ਪੂਰੇ ਦੇਸ਼ ਭਰ ਵਿੱਚ ਆਜ਼ਾਦੀ ਦਿਹਾੜੇ ਨੂੰ ਬੜੀ ਧੂਮਧਾਮ ਅਤੇ ਖੁਸ਼ੀ ਨਾਲ ਮਨਾਇਆ ਗਿਆ, ਜਿਸ ਦੇ ਚਲਦਿਆਂ ਵੱਖ-ਵੱਖ ਸੰਸਥਾਵਾਂ ਵੱਲੋਂ ਬੀਜੇਪੀ ਦੇ ਸੀਨੀਅਰ ਨੇਤਾ ਅਤੇ ਸਾਬਕਾ ਨਗਰ ਕੌਂਸਲ ਦੇ ਪ੍ਰਧਾਨ ਰਾਜਕੁਮਾਰ ਗੁਪਤਾ ਦੀ ਅਗਵਾਈ ਹੇਠ ਚੱਕ ਧਾਰੀਵਾਲ ਨਰੋਟ ਮਾਹਿਰਾਂ ਵਿਖੇ ਆਜ਼ਾਦੀ ਦੀ ਉਨਾਸੀਵੀਂ ਵਰੇਗੰਢ ਮਨਾਈ ਗਈ। ਇਸ ਮੌਕੇ ਦੋ ਵਜੇ ਦੇ ਕਰੀਬ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਰਾਜਕੁਮਾਰ ਗੁਪਤਾ ਨੇ ਕਿਹਾ ਕਿ ਸਾਡੇ ਦੇਸ਼ ਦੀ ਆਜ਼ਾਦੀ ਲਈ ਜਿਨ੍ਹਾਂ ਸੂਰਬੀਰਾਂ ਨੇ ਕੁਰਬਾਨੀਆਂ ਦਿੱਤੀਆਂ ਹਨ, ਸਾਨੂੰ ਉਹਨਾਂ ਦੀਆਂ ਕੁਰਬਾਨੀਆਂ ਨੂੰ ਯਾਦ ਰੱਖਣਾ ਚਾਹੀਦਾ ਹੈ, ਕਿਉਂਕਿ ਉਹਨਾਂ ਦੀ ਬਦੌਲਤ ਹੀ ਅੱਜ ਅਸੀਂ ਆਜ਼ਾਦੀ ਦਾ ਆਨੰਦ ਮਾਣ ਰਹੇ ਹਾਂ। ਉਹਨਾਂ ਨੇ ਇਸ ਮੌਕੇ ਕਿਹਾ ਕਿ ਸਾਡੇ ਦੇਸ਼ ਦੇ ਵੀਰਾਂ ਨੇ ਇਹ ਆਜ਼ਾਦੀ ਆਪਣੀਆਂ ਜਾਨਾਂ ਕੁਰਬਾਨ ਕਰਕੇ ਹਾਸਲ ਕੀਤੀ ਸੀ ਅਤੇ ਸਾਨੂੰ ਸਾਰਿਆਂ ਨੂੰ ਇਸ ਆਜ਼ਾਦੀ ਮੌਕੇ ਸ਼ਹੀਦਾਂ ਨੂੰ ਨਮਨ ਕਰਨਾ ਚਾਹੀਦਾ ਹੈ ਅਤੇ ਦੇਸ਼ ਦੀ ਏਕਤਾ ਅਖੰਡਤਾ ਲਈ ਆਪਣਾ ਯੋਗਦਾਨ ਦੇਣਾ ਚਾਹੀਦਾ ਹੈ, ਤਾਂ ਜੋ ਸਾਡਾ ਦੇਸ਼ ਦੁਨੀਆ ਭਰ ਵਿੱਚ ਆਪਣੀ ਵੱਖਰੀ ਪਹਿਚਾਣ ਬਣਾ ਸਕੇ।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.
Bharat ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਅੱਜ ਪੰਦਰਾਂ ਅਗਸਤ ਦਾ ਦਿਨ ਜਿਹੜਾ ਬਹੁਤ ਹੀ ਕੁਰਬਾਨੀਆਂ ਦੇ ਨਾਲ, ਬਹੁਤ ਹੀ ਸ਼ਹਾਦਤ ਦੇ ਨਾਲ ਅੱਜ ਦਾ ਦਿਨ ਆਜ਼ਾਦੀ ਦਾ ਸਾਨੂੰ ਦੇਖਣ ਨੂੰ ਮਿਲਿਆ। ਅੱਜ ਉਨਾਸੀਵਾਂ ਪੰਦਰਾਂ ਅਗਸਤ ਦਾ ਜਿਹੜਾ ਆਜ਼ਾਦੀ ਦਾ ਦਿਨ ਹੈ, ਅਸੀਂ ਸਾਰੇ ਹੀ ਭਾਰਤ ਵਾਸੀ ਬਹੁਤ ਹੀ ਖੁਸ਼ੀ ਦੇ ਨਾਲ ਔਰ ਹਰ ਭਾਰਤ ਵਾਸੀ, ਹਰ ਹਿੰਦੁਸਤਾਨੀ ਆਪਣੇ ਘਰ ਦੇ ਉੱਪਰ ਤਿਰੰਗਾ ਲਹਿਰਾ ਕੇ ਅੱਜ ਦੇ ਇਸ ਜਸ਼ਨ ਦੇ ਆਜ਼ਾਦੀ ਨੂੰ ਉਤਸਵ ਦੇ ਰੂਪ ਦੇ ਵਿੱਚ ਮਨਾ ਰਹੇ ਨੇ। ਜਿਸ ਤਰ੍ਹਾਂ ਅੱਜ ਸਵੇਰੇ ਲਾਲ ਕਿਲੇ ਤੋਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀਮਾਨ ਨਰਿੰਦਰ ਮੋਦੀ ਜੀ, ਜਿਨ੍ਹਾਂ ਨੇ ਬਾਰ੍ਹਵਾਂ ਪੰਦਰਾਂ ਅਗਸਤ ਦਾ ਜਿਹੜਾ ਝੰਡਾ ਲਹਿਰਾਇਆ ਔਰ ਦੇਸ਼ ਨੂੰ ਇੱਕ ਸੌ ਚਾਲੀ ਕਰੋੜ ਲੋਕਾਂ ਨੂੰ ਸੰਬੋਧਿਤ ਕੀਤਾ ਔਰ ਦੇਸ਼ ਨੂੰ ਉਚਾਈਆਂ ਤੇ ਲੈ ਕੇ ਗਏ ਔਰ ਆਪਣੀਆਂ ਸਾਰੀਆਂ ਉਪਲਬਧੀਆਂ ਗਿਣਾਈਆਂ। ਅੱਜ ਉਸੇ ਕੜੀ ਦੇ ਵਿੱਚ ਪਿੰਡ ਧਾਰੀਵਾਲ ਧਾਲੀਵਾਲ ਦੇ ਵਿੱਚ, ਚੱਕ ਧਾਰੀਵਾਲ ਦੇ ਵਿੱਚ ਬਹੁਤ ਹੀ ਸਤਿਕਾਰਯੋਗ ਕੁਲਵਿੰਦਰ ਸ਼ਰਮਾ ਜੀ, ਸੁਰਿੰਦਰ ਸ਼ਰਮਾ ਜੀ ਔਰ ਸਾਰੇ ਹੀ ਪਿੰਡ ਵਾਸੀ, ਚਾਹੇ ਐਕਸ ਸਰਪੰਚ ਨੇ, ਚਾਹੇ ਸਾਡੇ ਯੂਥ ਦੇ ਬ੍ਰਾਹਮਣ ਸਭਾ ਦੇ ਪ੍ਰਧਾਨ ਨੇ ਔਰ ਸਾਰੇ ਪਿੰਡ ਵਾਸੀਆਂ ਦੇ ਹਰ ਸਾਲ ਦੀ ਤਰ੍ਹਾਂ ਅੱਜ ਆਜ਼ਾਦੀ ਦਾ ਜਿਹੜਾ ਪੰਦਰਾਂ ਅਗਸਤ ਦਾ ਝੰਡਾ ਲਹਿਰਾਉਣ ਦਾ ਬਹੁਤ ਖੁਸ਼ੀ ਨਾਲ ਲਾਇਆ। ਉਹਦੇ ਵਿੱਚ ਉਚੇਚੇ ਤੌਰ ਤੇ ਮੇਰੀ ਭੈਣ ਜੁਗਿਆਲ ਤੋਂ ਐਡਵੋਕੇਟ ਆਰਤੀ ਤਤਿਆਲ ਜੀ ਔਰ ਸਾਰੇ ਹੀ ਪਿੰਡ ਵਾਸੀਆਂ ਬੜੀ ਖੁਸ਼ੀ ਦੇ ਨਾਲ ਇਹ ਜਿਹੜਾ ਦਿਹਾੜਾ ਮਨਾਇਆ। ਮੈਂ ਅੱਜ ਦੇ ਇਸ ਸ਼ੁਭ ਦਿਨ ਦੇ ਉੱਪਰ ਸਾਰੇ ਹੀ ਦੇਸ਼ ਵਾਸੀਆਂ ਨੂੰ, ਪਿੰਡ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਔਰ ਮੈਂ ਪ੍ਰਾਰਥਨਾ ਕਰਾਂਗਾ ਕਿ ਹਰ ਸਾਲ ਪੰਦਰਾਂ ਅਗਸਤ ਹਰ ਪਰਿਵਾਰ ਆਪਣੇ ਘਰ ਦੇ ਉੱਪਰ ਝੰਡਾ ਲਹਿਰਾ ਕੇ ਇਸ ਆਜ਼ਾਦੀ ਨੂੰ ਜਸ਼ਨ ਦੇ ਰੂਪ ਦੇ ਵਿੱਚ ਮਨਾਉਣ। ਜੈ ਹਿੰਦ, ਜੈ ਭਾਰਤ, ਭਾਰਤ ਮਾਤਾ ਕੀ ਜੈ।
ਕਰਕੇ ਉਨਾਸੀਵਾਂ ਸੁਤੰਤਰਤਾ ਦਿਵਸ ਮਨਾ ਮਨਾ ਰਹੇ ਹਾਂ, ਜਿਹੜਾ ਕਿ ਸਾਡਾ ਰਾਸ਼ਟਰੀ ਪਰਵ ਹੈ।
ਅ, ਪਰ ਇਹਦੇ ਵਿੱਚ ਇੱਕ ਚੀਜ਼ ਦੇਖਣ ਵਾਲੀ ਹੈ ਕਿ ਜਿਸ ਆਜ਼ਾਦੀ ਨੂੰ ਆਪਾਂ ਦੋ ਸੌ ਸਾਲ ਗੁਲਾਮੀ ਝੇਲਣ ਤੋਂ ਬਾਅਦ, ਬੜੀਆਂ ਕੁਰਬਾਨੀਆਂ ਦੇਣ ਤੋਂ ਬਾਅਦ ਅਸੀਂ ਆਜ਼ਾਦੀ ਨੂੰ ਪ੍ਰਾਪਤ ਕੀਤਾ। ਅੱਜ ਸਾ- ਅਸੀਂ ਅ, ਜਿਸ ਜਿੱਥੇ ਸਾਡਾ ਯੁਵਾ ਮੰਗਲ ਗ੍ਰਹਿ ਤੋਂ ਲੈ ਕੇ ਚੰਦਰ ਗ੍ਰਹਿ ਤੱਕ ਸਾਰੇ ਹਰ ਜਗ੍ਹਾ ਤੇ ਆਪਣਾ ਝੰਡਾ ਫਹਿਰਾ ਰਿਹਾ ਹੈ, ਸਾਡਾ ਦੇਸ਼ ਤੀਸਰੀ ਸਭ ਤੋਂ ਵੱਡੀ ਅਰਥ ਵਿਵਸਥਾ ਬਣਨ ਜਾ ਰਿਹਾ ਹੈ, ਪਰ ਉੱਥੇ ਕੁਛ ਇੱਕ ਅੰਦਰੂਨੀ ਚੁਣੌਤੀਆਂ ਦਾ ਵੀ ਅਸੀਂ ਸਾਹਮਣਾ ਕਰ ਰਹੇ ਹਾਂ, ਜਿਹਦੇ ਵਿੱਚ ਸਭ ਤੋਂ ਪਹਿਲੇ ਨੰਬਰ ਤੇ ਮੈਂ ਨਾਮ ਲਵਾਂਗੀ ਨਸ਼ੇ ਦਾ। ਉਹ ਦੂਸਰੇ ਨੰਬਰ ਤੇ ਹੈ ਜੀ ਜਿਹੜੇ ਵਿਦੇਸ਼ਾਂ ਵੱਲ ਸਾਡਾ ਯੂਥ ਜਾ ਰਿਹਾ ਹੈ। ਮੈਂ ਚਾਹਾਂਗੀ ਕਿ ਅ, ਸਾਰਿਆਂ ਵਾਸਤੇ, ਸਾਰਿਆਂ ਨੂੰ ਅੱਗੇ ਮੈਂ ਬੇਨਤੀ ਕਰਾਂਗੀ ਕਿ ਆਪਾਂ ਰਲ ਮਿਲ ਕੇ ਜਿੱਥੇ ਆਪਾਂ ਆਪਣੇ ਦੇਸ਼ ਨੂੰ ਤਰੱਕੀ ਵੱਲ ਲੈ ਕੇ ਜਾਣਾ, ਉੱਥੇ ਆਪਾਂ ਆਪਣੇ ਯੁਵਾ ਵਰਗ ਨੂੰ ਵੀ ਇੱਕ ਨਵੀਂ ਦਿਸ਼ਾ ਦੇਈਏ ਤੇ ਆਪਾਂ ਕੋਸ਼ਿਸ਼ ਕਰੀਏ ਵੱਧ ਤੋਂ ਵੱਧ ਯੁਵਾ ਵਰਗ ਨੂੰ ਆਪਣੇ ਨਾਲ ਜੋੜ ਕੇ ਚੰਗੀ ਦਿਸ਼ਾ ਦਿੰਦੇ ਹੋਏ ਨਸ਼ੇ ਔਰ ਅ, ਜਿਹੜੀ ਨਸ਼ੇ ਵਰਗੀ ਅੰਦਰੂਨੀ ਚੁਣੌਤੀ ਸਾਡੇ ਸਾਹਮਣੇ ਖੜੀ ਹੈ, ਉਹਨੂੰ ਤੇ ਵਿਦੇਸ਼ਾਂ ਵੱਲ ਭੱਜਦੇ ਆਪਣੇ ਯੁਵਾ ਨੂੰ ਚੁਣੌਤੀ ਇਸ ਚੁਣੌਤੀ ਤੋਂ ਵਿੱਚੋਂ ਬਾਹਰ ਕੱਢੀਏ ਤੇ ਆਪਣੇ ਦੇਸ਼ ਨੂੰ ਤਰੱਕੀ ਵੱਲ ਲੈ ਕੇ ਜਾਈਏ। ਕਹਿੰਦੇ ਪਰਬਤ ਪਰਬਤ, ਨਦੀ ਨਦੀ, ਦਸ਼ਕੋ ਦਸ਼ਕੋ, ਸਦੀ ਸਦੀ, धरती गगन धरातल हो, जहाँ भारत माँ का आंचल हो, वहाँ हमारा देश में आदेश नहीं संदेश होना चाहिए। हर घर में तिरंगा एक अभियान नहीं आदेश होना चाहिए।
ਭਾਰਤ ਵਰਸ਼ ਵਿੱਚ ਭਾਰਤ ਦੀ ਆਜ਼ਾਦੀ ਦਾ ਉਨਾਸੀਵਾਂ ਦਿਹਾੜਾ ਬੜੀ ਸ਼ਰਧਾ ਅਤੇ ਉਲਾਸ ਨਾਲ ਮਨਾਇਆ ਜਾ ਰਿਹਾ ਹੈ। ਇਸੇ ਹੀ ਕੜੀ ਵਿੱਚ ਅੱਜ ਪਿੰਡ ਚੱਕ ਧਾਰੀਵਾਲ ਵਿੱਚ ਸਾਰੇ ਹੀ ਇਲਾਕਾ ਵਾਸੀਆਂ ਅਤੇ ਵੱਖ-ਵੱਖ ਇਲਾਕੇ ਦੀਆਂ ਐਨ ਜੀ ਓ ਦੇ ਸਹਿਯੋਗ ਨਾਲ ਸਾਡੇ ਵਰਿਸ਼ਠ ਨੇਤਾ ਅਤੇ ਪੂਰਬ ਅਧਿਅਕਸ਼ ਨਗਰ ਕੌਂਸਲ ਸੁਜਾਨਪੁਰ ਅਤੇ ਸਾਡੇ ਸਵਾਮੀ ਵਿਵੇਕਾਨੰਦ ਸਮਿਤੀ ਦੇ ਚੇਅਰਮੈਨ ਰਾਜਕੁਮਾਰ ਗੁਪਤਾ ਜੀ ਦੀ ਅਗਵਾਈ ਵਿੱਚ ਅਸੀਂ ਭਾਰਤ ਦੀ ਆਜ਼ਾਦੀ ਦਾ ਉਨਾਸੀਵਾਂ ਦਿਹਾੜਾ ਬੜੀ ਸ਼ਰਧਾ ਅਤੇ ਉਲਾਸ ਨਾਲ ਮਨਾਇਆ ਹੈ।
ਜੈ ਹਿੰਦ, ਜੈ ਭਾਰਤ। ਸੋ ਅੱਜ 79th independence ਡੇ ਹੈ ਜੀ। ਸਾਰੇ ਦੇਸ਼ ਵਾਸੀਆਂ ਨੂੰ ਮੇਰੇ ਵੱਲੋਂ ਬਹੁਤ-ਬਹੁਤ ਮੁਬਾਰਕਾਂ ਔਰ ਅੱਜ ਦਾ ਦਿਨ ਸਪੈਸ਼ਲੀ ਸਾਨੂੰ ਉਸ ਅ, ਆਪਣੇ ਫੌਜੀ ਵੀਰਾਂ ਲਈ, ਜਿਹੜੇ ਸਾਡੇ ਦੇਸ਼ ਲਈ ਕੁਰਬਾਨੀ ਜਿਨ੍ਹਾਂ ਨੇ ਦਿੱਤੀ ਹੈ, ਉਹਨਾਂ ਲਈ ਅੱਜ ਦੇਸ਼ ਲਈ ਉਹਨਾਂ ਕਰਕੇ ਅੱਜ ਮਨਾਇਆ ਜਾ ਰਿਹਾ ਹੈ, ਜਿਨ੍ਹਾਂ ਕਰਕੇ ਅਸੀਂ ਆਪਣੇ ਘਰਾਂ ਦੇ ਵਿੱਚ ਅੱਜ ਸੁਰੱਖਿਅਤ ਹਾਂ, ਆਰਾਮ ਨਾਲ ਸੌਂਦੇ ਹਾਂ। ਸੋ ਜਿੰਨੇ ਵੀ ਮੇਰੇ ਅ, ਪੂਰੇ ਭਾਰਤ ਵਾਸੀ, ਜਿੰਨੇ ਵੀ ਮੇਰੇ ਯੁਵਾ ਨੇ, ਜਿੰਨੇ ਵੀ ਮੇਰੇ ਬਜ਼ੁਰਗ ਨੇ, ਸਾਰੇ ਆਪਣੇ ਘਰ ਦੇ ਵਿੱਚ ਇੱਕ ਝੰਡਾ ਲਹਿਰਾ ਕੇ ਅੱਜ ਆਜ਼ਾਦੀ ਦਿਵਸ ਮਨਾਇਆ ਜਾਏ। ਜੈ ਹਿੰਦ, ਜੈ ਭਾਰਤ।
ਮੇਰੇ ਸਾਥੀਓ, ਸਾਰੇ ਹੀ ਜਿੰਨੇ ਵੀ ਮਹਿਮਾਨ ਆਏ ਨੇ, ਮੈਂ ਉਹਨਾਂ ਦਾ ਆਪਣੇ ਪਿੰਡ ਦੀ ਤਰਫੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਅਸੀਂ ਸੱਤਰਵੇਂ ਜਨਮ ਦਿਵਸ ਅ, ਆਜ਼ਾਦੀ ਦਿਹਾੜੇ ਤੋਂ ਅ, ਪਾਰ ਹੋ ਕੇ ਉਨਾਸੀਵਾਂ ਦਿਹਾੜਾ ਮਨਾਇਆ ਜਾ ਰਿਹਾ ਹੈ। ਇਹਦੇ ਵਿੱਚ ਆਪ ਜੀ ਨੂੰ ਪਤਾ ਹੈ ਕਿ ਲੱਖਾਂ ਕੁਰਬਾਨੀਆਂ ਦਿੱਤੀਆਂ ਗਈਆਂ ਇਸ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਔਰ ਇਸ ਦੇਸ਼ ਨੂੰ ਆਜ਼ਾਦੀ ਨੂੰ ਬਰਕਰਾਰ ਰੱਖਣ ਵਾਸਤੇ ਸਾਡੇ ਸ਼ਹੀਦਾਂ ਨੇ ਸਰਹੱਦਾਂ ਦੇ ਉੱਤੇ ਲੱਖਾਂ ਹੀ ਸ਼ਹਾਦਤਾਂ ਦਿੱਤੀਆਂ ਨੇ ਤਾਂ ਕਿ ਇਸ ਦੇਸ਼ ਦੀ ਕੁਰਬਾਨੀ ਨੂੰ ਕਾਇਮ ਰੱਖਿਆ ਜਾ ਸਕੇ।
BHARAT NETNEWS ਸਵਾਲ ਆਪਕਾ ਤੋਂ ਰਾਜੇਸ਼ ਭਰਦਵਾਜ ਦੀ ਖਾਸ ਰਿਪੋਰਟ।